ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆਂ, ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਪਿੰਡ ਮਿਠੜੀ, ਜ਼ਿਲ੍ਹਾ ਸਰਸਾ, ਡੱਬਵਾਲੀ ਤੋਂ ਸਰਸਾ ਰੋਡ ਤੇ ਹਰ ਸ਼ਨੀਵਾਰ ਬੱਕਰੀਆਂ ਦਾ ਮੇਲਾ ਲੱਗਦਾ ਹੈ। ਤੇ ਮੇਲਾ ਲੱਗਦੇ ਨੂੰ ਹੋ ਗਿਆ ਕਾਫੀ ਟਾਈਮ, ਸਾਲ ਡੇਢ ਸਾਲ ਹੋ ਗਿਆ, 2 ਸਾਲ ਦੇ ਕਰੀਬ ਹੀ ਹੋ ਗਿਆ ਲੱਗਦੇ ਨੂੰ। ਉਹ ਇਸ ਵਾਰ ਅਸੀਂ ਉਪਰਾਲਾ ਕਰ ਰਹੇ ਹਾਂ ਅੱਗੇ ਵਾਸਤੇ ਮੇਲਾ ਕਰਾਉਣ ਦਾ, ਕੰਪੀਟੀਸ਼ਨ ਕਰਾਉਣ ਦਾ। ਅਸੀਂ ਕੰਪੀਟੀਸ਼ਨ ਕਰਾਉਣੇ ਆ ਜਿਹੜਾ, ਉਹ ਕਰਾਉਣੇ ਆ ਦੁੱਧ ਚਵਾਈ ਦਾ। ਦੁੱਧ ਚਵਾਈ ਦਾ ਅਗਲੇ ਸ਼ਨੀਵਾਰ ਦੱਸਦੇ ਆ ਡੇਟਾਂ ਉਹਦੀਆਂ ਵੀ ਕੀ ਡੇਟ ਰੱਖਦੇ ਆ। ਤਕਰੀਬਨ ਡੇਢ ਮਹੀਨੇ, 2 ਮਹੀਨਿਆਂ ਦੇ ਵਿੱਚ ਵਿੱਚ ਰੱਖਾਂਗੇ ਡੇਟ। ਤੇ ਪਹਿਲਾ ਇਨਾਮ ਦੇਵਾਂਗੇ ਆਲਟੋ ਕਾਰ, ਸੈਕੰਡ ਇਨਾਮ ਦੇਵਾਂਗੇ ਮੋਟਰਸਾਈਕਲ। ਤੇ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਸਾਰੇ ਭਰਾ ਆਪੋ ਆਪਦੇ ਜਾਨਵਰ ਤਿਆਰ ਕਰਕੇ ਪਹੁੰਚੋ ਮੇਲੇ ਤੇ, ਤੇ ਮੇਲੇ ਦੀ ਰੌਣਕ ਵਧਾਇਓ ਤੇ ਇਨਾਮ ਜਿੱਤਣ ਦੇ ਹੱਕਦਾਰ ਬਣਿਓ। ਤੇ ਸਾਰੇ ਭਰਾ ਪਹੁੰਚੋ ਮੇਲੇ 'ਚ ਤੇ ਅਗਲੇ ਸ਼ਨੀਵਾਰ ਅਸੀਂ ਡੇਟਾਂ ਅਨਾਉਂਸ ਕਰ ਦਿਆਂਗੇ ਤੇ ਬਾਕੀ ਜਿਹੜੇ ਇਨਾਮ ਹੋਣਗੇ, ਇਨਾਮਾਂ ਦੇ ਵੇਰਵੇ ਪਾ ਦਿਆਂਗੇ। ਤੇ ਸਾਰੇ ਭਰਾ ਆ ਕੇ ਮੇਲੇ ਦੀ ਰੌਣਕ ਵਧਾਇਓ, ਹਿੱਸਾ ਪਾਇਓ ਮੇਲੇ 'ਚ ਤੇ ਪਹੁੰਚੋ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।